ਇਹ ਜੀ ਰਾਤ ਕੋਈ ਅਣਪਛਾਤੇ ਕੋਈ ਬੰਦੇ ਸੀਗੇ, ਫਾਇਰਿੰਗ ਉਹਨਾਂ ਨੇ ਸੜਕ ਤੋਂ ਕੀਤੀ। ਸੜਕ ਤੋਂ ਕਰਕੇ ਅੰਦਰੋਂ ਦੀ ਹੁੰਦੀ ਹੋਈ ਉਹ ਅਲਮਾਰੀ 'ਚ ਵੱਜੀ, ਸਾਡੇ ਮੁਨੀਮ ਰੱਖਿਆ ਹੋਇਆ ਜਿਹੜਾ ਅੰਦਰ। ਤੇ ਇਹ ਵੀ ਰਾਤ ਸੁੱਤਾ ਹੋਇਆ, ਕਈ ਦਿਨ ਦਾ ਥੱਕਿਆ ਹੋਇਆ ਸੀਗਾ। ਤੇ ਅਸੀਂ ਜਦੋਂ ਸਵੇਰੇ ਆਏ, ਅਸੀਂ ਦੇਖਿਆ ਵੀ ਆਹ ਹੋਲ ਕਾਹਦਾ। ਫਿਰ ਸਵੇਰੇ ਅਸੀਂ ਕੈਮਰੇ ਵਗੈਰਾ ਚੈੱਕ ਕਰਨ ਲੱਗੇ, ਫਿਰ ਇਹਦੀ ਅਲਮਾਰੀ ਖੋਲ੍ਹੀ, ਅਲਮਾਰੀ ਦੇ ਵਿੱਚੋਂ ਕਾਰਤੂਸ ਮਿਲਿਆ। ਤੇ ਫਿਰ ਅਸੀਂ ਚੈੱਕ ਕਰਨ ਲੱਗੇ ਵੀ ਕੀ ਚੀਜ਼ ਆ ਇਹ। ਫਿਰ ਪਤਾ ਸਾਨੂੰ ਫਿਰ ਉਦੋਂ ਪਤਾ ਲੱਗਿਆ ਵੀ ਇਹ ਗੋਲੀ ਆ ਚਲਾਈ ਹੋਈ ਕਿਸੇ ਨੇ ਰਾਤ। ਫਿਰ ਅਸੀਂ ਉਦੋਂ ਹੀ ਕਾਠਗੜ੍ਹ ਥਾਣੇ ਨੂੰ ਫੋਨ ਕੀਤਾ ਤੇ ਉਹਨਾਂ ਨੇ ਸਵੇਰੇ ਆ ਕੇ ਹੁਣ ਚੈੱਕ ਕਰ ਰਹੇ ਆ ਵੀ ਇਹ ਕਿਹਨੇ ਕੀਤੀ ਹੋਈ ਵਾਰਦਾਤ ਕਿਹਦੀ ਹੈ।
ਇਹ ਕਿਹੜੇ ਪਿੰਡ 'ਚ ਪੈਂਦੀ ਫੈਕਟਰੀ ਹੈ?
ਇਹ ਬੀੜ ਕਾਠਗੜ੍ਹ 'ਚ ਪੈਂਦੀ ਹੈ।
ਤੇ ਕੀ ਮੰਗ ਕਰਦੇ ਆ ਹੁਣ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਜੀ ਇਹਦੀ ਤਹਿ ਤੱਕ ਜਾਇਆ ਜਾਵੇ, ਦੇਖਿਆ ਜਾਵੇ ਕਿ ਕਿਹਦੀ ਕਿਹਨੇ ਕੀਤਾ ਕੀਤਾ ਇਹ ਕੰਮ।
ਕੋਈ ਵੱਡਾ ਹਾਦਸਾ ਵੀ ਹੋ ਸਕਦਾ।
ਕੋਈ ਵੱਡਾ ਹਾਦਸਾ ਹੋ ਸਕਦਾ ਜੀ, ਰਾਤ ਉਹਦੀ ਬਚ ਸਕਦੀ ਸੁੱਤੇ ਹੋਏ ਦੇ।
ਕੋਈ ਰੰਜਿਸ਼ ਤਾਂ ਨਹੀਂ ਸੀ ਕੋਈ ਏਦਾਂ ਦੀ ਦੇਖੀ ਤਾਂ ਨਹੀਂ ਹੈਗੀ?
ਨਹੀਂ, ਕੋਈ ਰੰਜਿਸ਼ ਨਹੀਂ, ਨਹੀਂ ਕੋਈ ਰੰਜਿਸ਼।
ਇਹ ਰਾਤ ਨਾ ਮੰਡੇਰਾਂ ਤੋਂ ਇੱਕ ਇਨਫੋਰਮੇਸ਼ਨ ਆਈ ਸੀਗੀ। ਉੱਥੇ ਨਾ ਗੁਰਮੀਤ ਸਿੰਘ ਤੇ ਗੁਰਵਿੰਦਰ ਸਿੰਘ ਹੈਗੇ ਨੇ, ਇਹਨਾਂ ਦੀ ਚਾਰਾ ਚਾਰੇ ਦੀ ਅਚਾਰ ਬਣਾਉਣ ਦੀ ਫੈਕਟਰੀ ਹੈਗੀ ਹੈ। ਉੱਥੇ ਕੋਈ ਇਨਸੀਡੈਂਟ ਹੋਇਆ ਹੈ, ਉਹਦੇ ਸੰਬੰਧ ਦੇ ਵਿੱਚ ਫਿਰ ਸਵੇਰੇ ਜਾ ਕੇ ਤਫਤੀਸ਼ ਕਰ ਰਹੇ ਨੇ ਤੇ ਉਸ ਤੋਂ ਬਾਅਦ ਹੀ ਦੱਸ ਸਕਦੇ ਹਾਂ ਅਸਲ ਗੱਲ ਕੀ ਹੋਈ।
ਮਾਲਕਾਂ ਦਾ ਕਹਿਣਾ ਹੈਗਾ ਕਿ ਗੋਲੀ ਚੱਲੀ ਆ, ਕੋਈ ਏਦਾਂ ਦਾ ਲੱਗਿਆ ਤੁਹਾਨੂੰ ਕੁਛ?
ਸਾਡੀਆਂ ਉੱਥੇ ਅਲੱਗ-ਅਲੱਗ ਟੀਮਸ ਲੱਗੀਆਂ ਹੋਈਆਂ ਨੇ, ਸੀਆਈਏ ਤੋਂ, ਫੋਰੈਂਸਿਕ ਤੇ ਸਾਡੇ ਥਾਣੇ ਦੀ ਹੈ। ਪੂਰਾ ਉਹਦਾ ਅਸੀਂ ਮਤਲਬ ਤਫਤੀਸ਼ ਕਰਨ ਤੋਂ ਬਾਅਦ ਹੀ ਅਹ, ਦੱਸ ਸਕਾਂਗੇ।
ਕੋਈ ਇਹਨਾਂ ਨੂੰ ਕੋਈ ਅਹ, ਧਮਕੀ ਆਈ ਹੈ ਜਾਂ ਕੀ ਕੁਛ ਏਦਾਂ ਦਾ ਵੀ ਆਇਆ ਕੋਈ ਮਾਮਲਾ?
ਇਹਨਾਂ ਨੂੰ ਕੁਝ ਦਿਨ ਪਹਿਲਾਂ ਥੋੜੀ ਆਈ ਸੀ, ਕੋਈ ਥ੍ਰੈਟ ਕਾਲ ਆਈ ਸੀਗੀ, ਬਟ ਉਹ ਕੋਈ ਸਾਨੂੰ ਇਹ ਲੱਗ ਰਿਹਾ ਸੀ ਵੀ ਕੋਈ ਜਿੱਦਾਂ ਇਹਨਾਂ ਦੇ ਬਿਜ਼ਨਸ ਪਾਰਟਨਰ ਦੇ ਕੋਈ ਸ਼ਰਾਰਤ ਹੈ।
ਮਾਮਲਾ ਕੋਈ ਹਲੇ ਦਰਜ ਹੋਇਆ ਕਿ ਨਹੀਂ?
ਮਾਮਲਾ ਹਲੇ ਪੂਰੀ ਤਫਤੀਸ਼ ਕਰ ਰਹੇ ਹਾਂ, ਉਹ ਤੋਂ ਬਾਅਦ ਹੀ ਆਪਣਾ ਦਰਜ ਕੀਤਾ ਜਾਊਗਾ। ਇਹ ਰਾਤ ਨਾ ਮੰਡੇਰਾਂ ਤੋਂ ਇੱਕ ਇਨਫੋਰਮੇਸ਼ਨ ਆਈ ਸੀਗੀ। ਉੱਥੇ ਨਾ ਗੁਰਮੀਤ ਸਿੰਘ ਤੇ ਗੁਰਵਿੰਦਰ ਸਿੰਘ ਹੈਗੇ ਨੇ, ਇਹਨਾਂ ਦੀ ਚਾਰਾ ਚਾਰੇ ਦੀ ਅਚਾਰ ਬਣਾਉਣ ਦੀ ਫੈਕਟਰੀ ਹੈਗੀ ਹੈ। ਉੱਥੇ ਕੋਈ ਇਨਸੀਡੈਂਟ ਹੋਇਆ ਹੈ, ਉਹਦੇ ਸੰਬੰਧ ਦੇ ਵਿੱਚ ਫਿਰ ਸਵੇਰੇ ਜਾ ਕੇ ਤਫਤੀਸ਼ ਕਰ ਰਹੇ ਨੇ ਤੇ ਉਸ ਤੋਂ ਬਾਅਦ ਹੀ ਦੱਸ ਸਕਦੇ ਹਾਂ ਅਸਲ ਗੱਲ ਕੀ ਹੋਈ।
ਮਾਲਕਾਂ ਦਾ ਕਹਿਣਾ ਹੈਗਾ ਕਿ ਗੋਲੀ ਚੱਲੀ ਆ, ਕੋਈ ਏਦਾਂ ਦਾ ਲੱਗਿਆ ਤੁਹਾਨੂੰ ਕੁਛ?
ਸਾਡੀਆਂ ਉੱਥੇ ਅਲੱਗ-ਅਲੱਗ ਟੀਮਸ ਲੱਗੀਆਂ ਹੋਈਆਂ ਨੇ, ਸੀਆਈਏ ਤੋਂ, ਫੋਰੈਂਸਿਕ ਤੇ ਸਾਡੇ ਥਾਣੇ ਦੀ ਹੈ। ਪੂਰਾ ਉਹਦਾ ਅਸੀਂ ਮਤਲਬ ਤਫਤੀਸ਼ ਕਰਨ ਤੋਂ ਬਾਅਦ ਹੀ ਅਹ, ਦੱਸ ਸਕਾਂਗੇ।
ਕੋਈ ਇਹਨਾਂ ਨੂੰ ਕੋਈ ਅਹ, ਧਮਕੀ ਆਈ ਹੈ ਜਾਂ ਕੀ ਕੁਛ ਏਦਾਂ ਦਾ ਵੀ ਆਇਆ ਕੋਈ ਮਾਮਲਾ?
ਇਹਨਾਂ ਨੂੰ ਕੁਝ ਦਿਨ ਪਹਿਲਾਂ ਥੋੜੀ ਆਈ ਸੀ ਕੋਈ ਥ੍ਰੈਟ ਕਾਲ ਆਈ ਸੀਗੀ, ਬਟ ਉਹ ਕੋਈ ਸਾਨੂੰ ਇਹ ਲੱਗ ਰਿਹਾ ਸੀ ਵੀ ਕੋਈ ਜਿੱਦਾਂ ਇਹਨਾਂ ਦੇ ਬਿਜ਼ਨਸ ਪਾਰਟਨਰ ਦੇ ਕੋਈ ਸ਼ਰਾਰਤ ਹੈ।
ਮਾਮਲਾ ਕੋਈ ਹਲੇ ਤੱਕ ਹੋਇਆ ਕਿ ਨਹੀਂ?
ਮਾਮਲਾ ਹਲੇ ਪੂਰੀ ਤਫਤੀਸ਼ ਕਰ ਰਹੇ ਹਾਂ, ਉਹ ਤੋਂ ਬਾਅਦ ਹੀ ਆਪਣਾ ਦਰਜ ਕੀਤਾ ਜਾਊਗਾ।